ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਇਹ ਵੀਡੀਓ ਹਰਿਆਣਾ ਦੇ ਫਤਿਹਾਬਾਦ ਜ਼ਿਲ੍ਹੇ ਦੇ ਇੱਕ ਪਿੰਡ ਤੋਂ ਵਾਇਰਲ ਹੋ ਰਹੀ ਹੈ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਮੌਕੇ ਨਗਰ ਕੀਰਤਨ ਕੱਢਿਆ ਗਿਆ ਤੇ ਨਗਰ ਕੀਰਤਨ ਦੇ ਅੱਗੇ ਜਿਹੜੇ ਪੰਜ ਪਿਆਰੇ ਬਣਾ ਕੇ ਤੋਰੇ ਗਏ, ਉਹਨਾਂ ਵਿੱਚੋਂ ਕਿਸੇ ਨੇ ਵੀ ਅੰਮ੍ਰਿਤ ਨਹੀਂ ਛਕਿਆ ਹੋਇਆ ਸੀ ਤੇ ਉਹਨਾਂ ਦੇ ਸਿਰ ਦੇ ਤੇ ਦਾੜ੍ਹੀ ਦੇ ਵਾਲ ਵੀ ਕੱਟੇ ਹੋਏ ਸਨ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਹਰਿਆਣਾ ਵੱਲੋਂ ਸਖਤ ਐਕਸ਼ਨ ਲਿਆ ਗਿਆ ਤੇ ਕੁਝ ਸਿੰਘ ਮੌਕੇ ਤੇ ਹੀ ਇਸ ਪਿੰਡ ਪਹੁੰਚੇ, ਜਿਸ ਤੋਂ ਬਾਅਦ ਕੀ ਹੋਇਆ, ਦੇਖੋ ਅੱਗੇ ਪੂਰੀ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਕੋਈ ਇਦਾਂ ਦੀ ਗਲਤੀ ਨਾ ਕਰੇ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਦੇ ਸਨਿਮਰ ਬੇਨਤੀ ਹੈ, ਜੋ ਕਿ ਇੱਕ ਕੱਲ੍ਹ ਦੀ ਪੋਸਟ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਹਰਿਆਣੇ ਵਿੱਚ ਫਤਿਹਾਬਾਦ ਜ਼ਿਲ੍ਹੇ ਦੇ ਪਿੰਡ ਅਹਿਲੀ ਸਦਰ ਦੇ ਵਿੱਚ ਕੱਲ੍ਹ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ, ਉੱਥੋਂ ਦੀ ਕਮੇਟੀ ਨੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਸੀ ਨਗਰ ਦੇ ਵਿੱਚ, ਜਿਸ ਦੇ ਵਿੱਚ ਜਾਣੇ ਅਣਜਾਣੇ ਵਿੱਚ ਇਹਨਾਂ ਕੋਲੋਂ ਇੱਕ ਗਲਤੀ ਹੋਈ, ਜਿਸ ਵਿੱਚ ਮੋਨੇ ਬੱਚਿਆਂ ਨੂੰ ਪੰਜ ਪਿਆਰੇ ਸਾਹਿਬਾਨਾਂ ਦੀ ਵਰਦੀ ਪਵਾ ਕੇ ਪੰਜ ਪਿਆਰੇ ਸਾਹਿਬਾਨਾਂ ਦੀ ਥਾਂ ਤੇ ਪਾਲਕੀ ਸਾਹਿਬ ਦੇ ਅੱਗੇ ਤੋਰਿਆ ਗਿਆ, ਜੋ ਕਿ ਪੰਥਕ ਮਰਿਆਦਾ ਦਾ ਘਾਣ ਸੀ। ਜਿਸ ਵਕਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲੇ ਖਬਰ ਪਹੁੰਚੀ ਕੱਲ੍ਹ, ਕੱਲ੍ਹ ਕੋਈ ਰੁਝੇਵੇਂ ਕਾਰਨ ਆਇਆ ਨਹੀਂ ਗਿਆ। ਅੱਜ ਆ ਕੇ ਗੁਰਦੁਆਰਾ, ਵੱਡਾ ਗੁਰਦੁਆਰਾ ਸਾਹਿਬ ਅਹਿਲੀ ਸਦਰ ਵਿਖੇ ਕਮੇਟੀ ਨੂੰ ਇਕੱਠਾ ਕੀਤਾ। ਉਸ ਤੋਂ ਬਾਅਦ ਗੁਰਦੁਆਰਾ ਬਾਬਾ ਭੂਮਣ ਸ਼ਾਹ ਦੀ ਕਮੇਟੀ ਨੂੰ ਬੁਲਾਇਆ ਗਿਆ। ਬੁਲਾ ਕੇ ਇੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਮੇਟੀ ਵੱਲੋਂ ਹੱਥ ਜੋੜੇ ਗਏ ਕਿ ਸਾਨੂੰ ਇਸ ਮਰਿਆਦਾ ਦਾ ਪਤਾ ਨਹੀਂ ਸੀ, ਅਣਜਾਣਪੁਣੇ ਵਿੱਚ ਸਾਡੇ ਕੋਲੋਂ ਭੁੱਲ ਹੋ ਗਈ ਹੈ, ਅੱਗੇ ਤੋਂ ਅਸੀਂ ਇਸ ਮਰਿਆਦਾ ਤੇ ਪਹਿਰਾ ਦੇਵਾਂਗੇ, ਮਰਿਆਦਾ ਤੋਂ ਉਲਟ ਨਹੀਂ ਹੋਵਾਂਗੇ, ਮਰਿਆਦਾ ਦੇ ਵਿੱਚ ਰਹਿ ਕੇ ਜਿਹੜੀਆਂ ਸੇਵਾਵਾਂ ਗੁਰੂ ਘਰ ਦੀਆਂ ਕਰਾਂਗੇ, ਜਿਹੜੀਆਂ ਭੁੱਲਾਂ ਗਲਤੀਆਂ ਪਿੱਛੇ ਹੋ ਗਈਆਂ ਉਹਨਾਂ ਦਾ ਪਸ਼ਚਾਤਾਪ ਕਰਦੇ ਹਾਂ। ਔਰ ਕੱਲ੍ਹ ਨੂੰ ਗੁਰਦੁਆਰਾ ਬਾਬਾ ਭੂਮਣ ਸ਼ਾਹ ਵਿਖੇ ਪਸ਼ਚਾਤਾਪ ਵਜੋਂ ਨਗਰ ਦੀ ਸਮੂਹ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਕੇ ਔਰ ਉਹ ਜਿਹੜੇ ਪੰਜ ਮੋਨੇ ਮੁੰਡੇ ਪੰਜ ਪਿਆਰੇ ਸਾਹਿਬਾਨਾਂ ਦੀ ਸੇਵਾ ਵਿੱਚ ਲੱਗੇ ਸਨ, ਉਹ ਵੀ ਹਾਜ਼ਰ ਹੋ ਕੇ ਉੱਥੇ ਸੰਗਤ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਔਰ ਖਾਲਸੇ ਪੰਥ ਕੋਲੋਂ ਮੁਆਫੀ ਮੰਗਣਗੇ।